ਇਹ ਪਟੇਲ ਨਗਰ ਹੈ ਜੀ, ਮਣੀ ਮਨਵਿੰਦਰ ਸਿੰਘ ਸੰਧੂ ਮਣੀ ਦਾ ਪਿੰਡ ਆ ਪਟੇਲ ਨਗਰ।
ਕਾਇਮ ਹੋ? ਕੱਢ ਦਿਆਂਗੇ ਵਹਿਮ, ਕੋਈ ਗੱਲ ਨਹੀਂ।
ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਵਹਿਮ ਕੱਢ ਦਿਆਂਗੇ। ਥੋੜੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਵੀ ਵਹਿਮ ਕੱਢ ਦਿਆਂਗੇ, ਤੇ ਤੁਸੀਂ ਉਹਨਾਂ ਦੇ ਪਿੰਡ ਆ ਕੇ ਹੀ ਮਤਲਬ ਇਹ ਚੋਣ ਮੁਹਿੰਮ ਸ਼ੁਰੂ ਕਰਤੀ।
ਚਲੋ ਫਿਰ ਕੱਢਣ ਦਾ ਕੁਛ ਤਾਂ ਕਰਨਾ ਹੀ ਪੈਣਾ ਸੀ ਜੀ, ਤੇ ਉਹ ਸ਼ੁਰੂਆਤ ਕੀਤੀ ਵਹਿਮ ਵਾਲੀ, ਉਹ ਕੱਢ ਤਾ ਜੀ।
ਉਹ ਤਾਂ ਕਹਿੰਦੇ ਸੀ ਅਸੀਂ ਵਹਿਮ ਕੱਢਾਂਗੇ।
ਚਲੋ ਉਹ ਕੱਢਣ ਫਿਰ, ਕਰਨ ਕੁਛ ਜੋ ਉਹਨਾਂ ਨੇ ਕਰਨਾ ਕਰਨ, ਉਹ ਵੀ ਵਹਿਮ ਕੱਢਣ ਜੇ ਉਹਨਾਂ ਤੋਂ ਨਿਕਲਦੇ ਤਾਂ, ਨਹੀਂ ਫਿਰ ਅਸੀਂ ਤਾਂ ਸ਼ੁਰੂ ਕਰਤਾ ਜੀ।
ਦਈਏ ਦਾ ਪਿਆਰ ਹੈ। ਇਹਨੇ ਇੰਨੀ ਜ਼ੁਬਾਨ ਮਿੱਠੀ ਤੇ ਇੰਨੀਆਂ ਵਧੀਕੀਆਂ ਹਲਕਾ ਫਿਰੋਜ਼ਪੁਰ ਦਿਹਾਤੀ ਚ ਹੋਈਆਂ, ਇਹ ਉਹਨਾਂ ਦਾ ਪਿਆਰ ਹੈ। ਜਿਹੜੀ ਆ ਚੁਟਕੀ 2 ਘੰਟਿਆਂ ਬਾਅਦ ਉਹ ਚੁਟਕੀ ਤਾਂ ਨਿਕਲ ਗਈ, ਕਾਗਜ਼ ਰਿਜੈਕਟ ਕਰਾਉਣ ਨੂੰ ਫਿਰਦੇ ਸੀ, ਹੋਏ ਨਹੀਂ, ਤੇ ਜਿਹਨੇ ਥੈਲਾ ਦੇਤਾ ਉਹਨੂੰ ਸਰਪੰਚ ਬਣਾਤਾ। ਇਹ ਸਾਰੇ ਹਿਸਾਬ ਲਏ ਜਾਣਗੇ ਸਮਾਂ ਆਉਣ ਦੀ ਦੇਰ।
ਫਿਰ ਉੱਥੇ ਕਾਫੀ ਕੁਝ ਹੋਇਆ ਸ਼ਕੂਰ ਦੇ ਵਿੱਚ, ਕਹਿੰਦੇ ਚੰਗੀ ਟਾਪ ਟੂਪ ਲੱਗੀ ਉੱਥੇ, ਲੋਕ ਹੀ ਦੱਸਦੇ ਨੇ, ਸਾਡੇ ਕੈਮਰੇ ਤੇ ਬੋਲੇ ਉਹ।
ਸੁੱਖ ਜੀ, ਤੁਸੀਂ ਦੇਖੀ ਹੋਣੀ ਹੈ, ਤੁਸੀਂ ਸਾਡੇ ਤੋਂ ਸਵਾਦ ਲੈਂਦੇ ਹੋ ਦੇਖਣ ਲੱਗੇ, ਦੇਖੀ ਤਾਂ ਤੁਸੀਂ ਵੀ ਹੈ।
ਵੀ 2 ਘੰਟਿਆਂ ਦੇ ਵਿੱਚ ਐ ਚੁਟਕੀ ਮਾਰੀ ਸੀ ਵੀ 2 ਘੰਟੇ ਬਸ ਗੇਮ ਆ, ਜਿੱਤ ਪੱਕੀ ਆ। ਮੈਂ ਪੁੱਛਣਾ ਚਾਹੁੰਦਾ ਵੀ ਉਹ 2 ਘੰਟੇ ਆਉਣੇ ਨੇ ਜਾਂ ਨਿਕਲ ਚੁੱਕੇ ਨੇ?
ਨਹੀਂ ਬਾਈ, ਉਹ 2 ਘੰਟਿਆਂ ਦਾ ਟਾਈਮ ਨਿਕਲ ਗਿਆ।
ਗੁਰਪ੍ਰੀਤ ਸੇਖੋਂ ਗੱਡੀਆਂ ਦੇ ਵੱਡੇ ਕਾਫਲੇ ਲੈ ਕੇ ਲਗਾਤਾਰ ਪ੍ਰਚਾਰ ਦੇ ਵਿੱਚ ਨੇ। ਨਜ਼ਰ ਮਾਰ ਸਕਦੇ ਹੋ ਕਿ ਪਟੇਲ ਨਗਰ ਦੇ ਵਿੱਚ ਕਿੰਨੀਆਂ ਲਾਈਨਾਂ ਲੱਗੀਆਂ ਨੇ, ਕਿੰਨੀਆਂ ਗੱਡੀਆਂ ਨੇ, ਔਰ ਪ੍ਰਚਾਰ ਜਿਹੜੇ ਨੇ ਉਹ ਲਗਾਤਾਰ ਜਿਹੜੇ ਇਹਨਾਂ ਦੇ ਚੱਲਦੇ ਨਜ਼ਰ ਆ ਰਹੇ ਨੇ। ਗੱਲਬਾਤ ਵੀ ਜਿਹੜੀ ਆ ਉਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਲਗਾਤਾਰ ਪਿੰਡਾਂ ਦੇ ਵਿੱਚ ਚੋਣ ਮੁਹਿੰਮ ਜਿਹੜੀ ਆ ਉਹ ਲਗਾਤਾਰ ਚੱਲਦੀ ਨਜ਼ਰ ਆ ਰਹੀ ਆ। ਪੂਰੀ ਗੱਲਬਾਤ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਜੋਗਿੰਦਰ ਸਿੰਘ ਜਿੰਦੂ ਵੀ ਨਾਲ ਜਿਹੜੇ ਉਹ ਮੌਜੂਦ ਨੇ। ਗੁਰਪ੍ਰੀਤ ਜੀ, ਚੋਣ ਮੁਹਿੰਮ ਚੱਲ ਰਹੀ ਹੈ?
ਹਾਂਜੀ ਹਾਂਜੀ ਵੀਰ ਜੀ, ਮਹਾਰਾਜ ਦੀ ਕਿਰਪਾ, ਸਾਰੇ ਭਰਾਵਾਂ ਦੇ ਸਾਥ ਨਾਲ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਜੀ।
ਇਹ ਕਿਹੜੀ ਜਗ੍ਹਾ ਤੇ ਹੁਣ ਅੱਜ ਕਰ ਰਹੇ ਹੋ ਇਹ?
ਇਹ ਪਟੇਲ ਨਗਰ ਹੈ ਜੀ। ਹਾਂਜੀ, ਆਪਣੇ ਮਣੀ ਮਨਵਿੰਦਰ ਸਿੰਘ ਸੰਧੂ ਮਣੀ ਦਾ ਪਿੰਡ ਆ ਪਟੇਲ ਨਗਰ। ਹਾਂਜੀ।
ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਵਹਿਮ ਕੱਢ ਦਿਆਂਗੇ। ਥੋੜੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਵੀ ਵਹਿਮ ਕੱਢ ਦਿਆਂਗੇ, ਤੇ ਤੁਸੀਂ ਉਹਨਾਂ ਦੇ ਪਿੰਡ ਆ ਕੇ ਹੀ ਮਤਲਬ ਇਹ ਚੋਣ ਮੁਹਿੰਮ ਸ਼ੁਰੂ ਕਰਤੀ।
ਚਲੋ ਫਿਰ ਕੱਢਣ ਦਾ ਕੁਛ ਤਾਂ ਕਰਨਾ ਹੀ ਪੈਣਾ ਸੀ ਜੀ, ਤੇ ਉਹ ਸ਼ੁਰੂਆਤ ਕੀਤੀ ਵਹਿਮ ਵਾਲੀ, ਉਹ ਕੱਢ ਤਾ ਜੀ।
ਉਹ ਤਾਂ ਕਹਿੰਦੇ ਸੀ ਅਸੀਂ ਵਹਿਮ ਕੱਢਾਂਗੇ।
ਚਲੋ ਉਹ ਕੱਢਣ ਫਿਰ, ਕਰਨ ਕੁਛ ਜੋ ਉਹਨਾਂ ਨੇ ਕਰਨਾ ਕਰਨ, ਉਹ ਵੀ ਵਹਿਮ ਕੱਢਣ ਜੇ ਉਹਨਾਂ ਤੋਂ ਨਿਕਲਦੇ ਤਾਂ, ਨਹੀਂ ਫਿਰ ਅਸੀਂ ਤਾਂ ਸ਼ੁਰੂ ਕਰਤਾ ਜੀ।
ਇੰਨੀਆਂ ਗੱਡੀਆਂ ਦੇ ਕਾਫਲੇ, ਇੰਨੇ ਲੋਕ, ਇਹ ਕਿਵੇਂ?
ਵੀਰ ਜੀ, ਮਿੰਨਤਾਂ ਵੀ ਕਰ ਲੀਆਂ, ਬੇਨਤੀਆਂ ਵੀ ਕਰ ਲੀਆਂ, ਪਰ ਇਹ ਭਰਾਵਾਂ ਨੇ ਖਹਿੜਾ ਨਹੀਂ ਛੱਡਣਾ। ਇਹ ਤਾਂ ਬਾਈ ਇੰਜ ਹੀ ਰਹਿਣੀ ਹੈ।
ਇਹ ਨਹੀਂ ਹੁਣ ਜਾਣੀਆਂ ਨਾ ਹੀ ਇਹਨਾਂ ਨੇ। ਅਸੀਂ ਤਾਂ ਸਵੇਰ ਦੇ ਲੱਗੇ ਆ, ਕੱਲ ਦੇ ਵੀ ਇਹ ਬੇਨਤੀਆਂ ਕੀਤੀਆਂ ਵੀ ਵੀਰੋ ਸਾਡੇ ਮਗਰ ਨਾ ਆਓ, ਅਸੀਂ ਜਿੰਨੀਆਂ ਕੁ ਗੱਡੀਆਂ ਦੀ ਲੋੜ ਆ ਅਸੀਂ ਉਹ ਕਰ ਲੈਂਦੇ, ਤੁਸੀਂ ਆਪਦਾ ਕੰਮ ਤਰੀਕੇ ਨਾਲ ਸਾਂਭ ਲਓ ਸਾਰਾ। ਪਰ ਉਹ ਕਹਿੰਦੇ ਪਿੰਡਾਂ ਦਾ ਅਸੀਂ ਸਾਂਭ ਲਿਆ, ਇਹ ਤਾਂ ਸਾਡੀਆਂ ਐਕਸਟਰਾ ਪਿਆਰ ਹੈ, ਇਹ ਤਾਂ ਲੈਣਾ ਹੀ ਪਊ।
ਮੈਂ ਨਜ਼ਰ ਮਾਰੀ, 100 ਕੁ ਗੱਡੀ ਮਗਰ ਖੜੀ ਲਾਈਨਾਂ ਦੇ ਵਿੱਚ, ਤੇ ਗੱਡੀਆਂ ਮਤਲਬ ਇੰਨੀਆਂ ਲਗਾਤਾਰ ਹੀ ਨਾਲ ਤੁਰੀ ਜਾਂਦੀਆਂ।
ਇਹ ਦਈਏ ਦਾ ਪਿਆਰ ਹੈ, ਇਹ ਦਈਏ ਦਾ ਪਿਆਰ ਹੈ।
ਦਈਏ ਦਾ ਪਿਆਰ।
ਦਈਏ ਦਾ ਪਿਆਰ ਹੈ। ਇਹਨੇ ਇੰਨੀ ਜ਼ੁਬਾਨ ਮਿੱਠੀ ਤੇ ਇੰਨੀਆਂ ਵਧੀਕੀਆਂ ਹਲਕਾ ਫਿਰੋਜ਼ਪੁਰ ਦਿਹਾਤੀ ਚ ਹੋਈਆਂ, ਇਹ ਉਹਨਾਂ ਦਾ ਪਿਆਰ ਹੈ।
ਪਿੰਡ ਪਿੰਡ 'ਚ ਬਹੁਤ ਆਉਂਦੇ ਪਿੰਡ।
ਜਿਹੜੀ ਆ ਚੁਟਕੀ 2 ਘੰਟਿਆਂ ਬਾਅਦ ਉਹ ਚੁਟਕੀ ਤਾਂ ਨਿਕਲ ਗਈ, ਕਾਗਜ਼ ਰਿਜੈਕਟ ਕਰਾਉਣ ਨੂੰ ਫਿਰਦੇ ਸੀ, ਹੋਏ ਨਹੀਂ। ਲੇਕਿਨ ਅਸੀਂ ਇਹ ਚਾਹੁੰਦੇ ਸੀ ਵੀ ਇਹਨਾਂ ਦਾ ਜਿਹੜਾ ਵਿਕਾਸ ਹੈ, 4 ਸਾਲਾਂ 'ਚ ਕੀ ਕੀਤਾ, ਇਹ ਸਾਰੇ ਵਿਕਾਸ ਦੇ ਮਗਰ ਤੁਰੇ ਫਿਰਦੇ ਆ, ਬਾਕੀ ਕੰਮ ਗੱਲ ਕੋਈ ਨਹੀਂ ਗੀ। ਉਹਦੇ ਨਾਲ ਇਤਰਾਜ਼ ਕੋਈ ਨਹੀਂ ਦਈਆ ਜੀ ਨਾਲ, ਇਹ ਤਾਂ ਸਿਰਫ ਉਹਦੇ ਪਿਆਰ ਦੇ ਪਿੱਛੇ ਤੁਰੇ ਫਿਰਦੇ ਆ ਵੀ ਤੇਰਾ ਜਿਹੜਾ ਵਿਕਾਸ ਕੀਤਾ ਤੇ ਜਿਹੜਾ ਤੂੰ ਸਾਨੂੰ ਪਿਆਰ ਵੰਡਿਆ। ਆ ਸ਼ਕੂਰ ਦੇ ਵਿੱਚ ਕੀ ਹੋਇਆ? ਨਾ ਕਿਤੇ ਕਾਂਗਰਸੀ ਨੇ ਤੇ ਨਾ ਕਿਸੇ ਅਕਾਲੀ ਨੇ ਨਹੀਂ ਆਵਾਜ਼ ਉਠਾਈ। ਇਹਨਾਂ ਦੇ ਪਤਾ ਨਹੀਂ ਘੁਮੱਕੜ ਕੇ ਕੀ ਕਹਿੰਦੇ ਹੁੰਦੇ ਸੀਗੇ, ਘੁਮੱਕੜ, ਉਹ ਉਹਨਾਂ ਨੇ ਹੀ ਕੀਤਾ।
ਭਮੱਕੜ।
ਉਹ ਜਿਹੜੇ ਵਿਚਾਰੇ 13-13 ਸਾਲ ਤੋਂ ਇਹਨਾਂ ਨਾਲ ਲੱਗੇ ਸੀ, ਮੈਂ ਸੁਣੀ ਵੀਡੀਓ ਸਾਰੀ, ਉਹ ਕਹਿੰਦੇ 13 ਸਾਲ 'ਚ ਸਾਨੂੰ ਲੱਭਿਆ ਕੀ? ਜਦੋਂ ਅਸੀਂ ਸਰਪੰਚੀ ਵਾਸਤੇ ਗਿਆ, ਸਾਨੂੰ ਪਿੰਡ ਦੇ ਆਪਦੇ ਦਫ਼ਤਰੋਂ ਬੇਇੱਜ਼ਤ ਕਰਕੇ ਭੇਜਿਆ ਇਹਨਾਂ ਨੇ, ਤੇ ਜਿਹਨੇ ਥੈਲਾ ਦੇਤਾ ਉਹਨੂੰ ਸਰਪੰਚ ਬਣਾਤਾ। ਇਹ ਸਾਰੇ ਹਿਸਾਬ ਲਏ ਜਾਣਗੇ, ਸਮਾਂ ਆਉਣ ਦੀ ਦੇਰ।
ਫਿਰ ਉੱਥੇ ਕਾਫੀ ਕੁਝ ਹੋਇਆ ਸ਼ਕੂਰ ਦੇ ਵਿੱਚ, ਕਹਿੰਦੇ ਚੰਗੀ ਟਾਪ ਟੂਪ ਲੱਗੀ ਉੱਥੇ, ਲੋਕ ਹੀ ਦੱਸਦੇ ਨੇ, ਸਾਡੇ ਕੈਮਰੇ ਤੇ ਬੋਲੇ ਉਹ।
ਸੁੱਖ ਜੀ, ਤੁਸੀਂ ਦੇਖੀ ਹੋਣੀ ਹੈ, ਤੁਸੀਂ ਸਾਡੇ ਤੋਂ ਸਵਾਦ ਲੈਂਦੇ ਹੋ ਦੇਖਣ ਲੱਗੇ, ਦੇਖੀ ਤਾਂ ਤੁਸੀਂ ਵੀ ਹੈ।
ਅੱਛਾ, ਕਾਫੀ ਪਿੰਡਾਂ 'ਚ ਇਵੇਂ ਹੋ ਰਿਹਾ। ਤੁਸੀਂ ਬੀਤੇ ਦਿਨ ਤੁਹਾਡੀ ਇੱਕ ਬੜੀ ਵੀਡੀਓ ਵਾਇਰਲ ਹੋਈ ਸੀ ਵੀ ਡਲਾ ਤੋਂ ਡਲਾ ਹੁੰਦਾ, ਤੇ ਨਾਲ ਤੁਸੀਂ ਕਿਹਾ ਵੀ ਡਲਿਆ ਨਹੀਂ, ਹੁਣ ਸ਼ਾਇਦ ਪਾਥੀਆਂ ਪੈਣਗੀਆਂ, ਤੇ ਇਹ ਗੱਲ ਵੀ ਲੋਕ ਕਹਿਣ ਲੱਗ ਪਏ ਆ।
ਮੈਂ ਤਾਂ ਮੇਰੇ ਤਾਂ ਕਹਿਣ ਤੋਂ ਪਹਿਲਾਂ ਚੱਲ ਪਈ ਆ। ਮੈਂ 6 ਮਹੀਨੇ ਦਾ ਟਾਈਮ ਦਿੱਤਾ ਸੀ ਅਜੇ।
ਮੈਨੂੰ ਲੱਗਦਾ 6 ਦਿਨ ਹੀ ਹੋਏ ਆ ਤੁਹਾਨੂੰ ਤਾਂ, ਮੈਨੂੰ ਲੱਗਦਾ ਹਜੇ 6 ਜਾਂ 8 ਦਿਨ ਹੋਇਆ ਕਹੇ।
10 ਕੁ ਦਿਨ ਹੀ ਹੋਏ ਆ। ਮੈਂ ਕਿਹਾ ਸੀ 6 ਮਹੀਨੇ ਬਾਅਦ ਕਰਨਗੇ। ਉਹ ਸਾਡੀਆਂ ਬੀਬੀਆਂ ਨੇ ਥਾਪੀਆਂ ਵੀ ਨਹੀਂ ਸੰਭਾਲੀਆਂ ਜੀ, ਇਹ ਥਾਪੀਆਂ ਹੁਣ ਸੰਭਾਲਣੀਆਂ ਸ਼ੁਰੂ ਕਰਤੀਆਂ।
ਅੱਛਾ।
ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਇਹਨਾਂ ਦੀਆਂ ਕੀਤੀਆਂ ਹੋਈਆਂ ਕਰਤੂਤਾਂ ਇਹਨਾਂ ਦੇ ਸਾਹਮਣੇ ਆਣੀਆਂ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਇੰਨਾ ਮਾੜਾ ਕਦੇ ਕਿਸੇ ਪਾਰਟੀ ਦਾ ਨਹੀਂ ਹੋਇਆ। ਪਹਿਲਾਂ ਵੀ ਸਰਕਾਰਾਂ ਰਹੀਆਂ। ਦਰਅਸਲ ਇਹ ਜਦੋਂ ਕਹਿੰਦੇ ਸੀ ਨਾ ਵੀ ਇਹ ਸਰਕਾਰਾਂ ਜੋ ਉਹਨਾਂ ਨੇ ਨਹੀਂ ਕੀਤਾ ਸੀ ਉਹ ਕਰਾਂਗੇ, ਉਹ ਕਰਕੇ ਦਿਖਾਤਾ, ਤੁਹਾਡੇ ਸਾਹਮਣੇ ਹੀ ਹੈ। ਚਾਹੇ ਕਾਂਗਰਸ ਆਈ ਤੇ ਚਾਹੇ ਆਏ ਅਕਾਲੀ ਦਲ, ਇਹ ਪੰਜਾਬ ਹੈ ਜਿਹੜਾ, ਇਹ ਯੋਧਿਆਂ ਦੀ ਧਰਤੀ ਹੈ ਤੇ ਗੁਰੂਆਂ ਪੀਰਾਂ ਦੀ ਧਰਤੀ ਹੈ।
ਇਹ ਸੀਟ ਤੇ ਨਜ਼ਰ ਪੂਰੇ ਪੰਜਾਬ ਦੀ ਆ, ਬਜੀਦਪੁਰ ਜ਼ੋਨ ਵਾਲੀ ਸੀਟ ਤੇ। ਔਰ ਇਸੇ ਜਿਹੜੇ ਪਿੰਡ 'ਚ ਤੁਸੀਂ ਖੜੇ ਹੋ, ਇਸੇ ਪਿੰਡ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਪਤੀ ਨੇ ਗੱਲ ਕਹੀ ਸੀ ਵੀ ਵਹਿਮ ਕੱਢ ਦਿਆਂਗੇ, ਕੁਝ ਸਮਾਂ ਆ ਗਿਆ ਜਾਂ ਕੁਝ ਮੈਂ ਭੁੱਲਦਾ ਨਾ ਹੋਵਾਂ, ਵਹਿਮ ਕੱਢਣ ਵਾਲੀ ਗੱਲ ਕਹੀ ਸੀ। ਤੁਸੀਂ ਉਹਨਾਂ ਦੇ ਪਿੰਡ ਹੀ ਆ ਕੇ ਪ੍ਰਚਾਰ ਸ਼ੁਰੂ ਕਰਤਾ।
ਦਰਅਸਲ ਗੱਲ ਪਤਾ ਕੀ ਹੈ ਜੀ, ਮੈਂ ਤੁਹਾਨੂੰ ਕਹਿੰਦਾ ਵੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ। ਇਹਨਾਂ ਦਾ ਇੰਨਾ ਕਿਰਦਾਰ ਆਪਦਾ ਡੇਗ ਲਿਆ। ਤਰਨ ਤਾਰਨ ਤੁਸੀਂ ਦੇਖੋ, ਕੰਚਨਪ੍ਰੀਤ ਜਿਹੜੀ ਕੁੜੀ ਹੈ, ਸਾਡੀ ਧੀ ਭੈਣ, ਉਹਦਾ ਕਸੂਰ ਕੀ ਸੀ? ਕਸੂਰ ਇਹੋ ਹੀ ਸੀ ਨਾ ਵੀ ਆਪਦੀ ਮਾਤਾ ਦੀ ਜਿਹੜਾ ਪ੍ਰਚਾਰ ਕਰਦੇ ਸੀ। ਇਹ ਘਰ ਦੇ ਨਹੀਂ ਪ੍ਰਚਾਰ ਕਰਨਗੇ ਜਾਂ ਇਹ ਜਿਹੜੇ ਨਾਲ ਲੱਗਦੇ ਪ੍ਰਚਾਰ ਨਹੀਂ ਕਰਨਗੇ ਤੇ ਹੁਣ ਕੌਣ ਕਰੇਗਾ? ਦਰਅਸਲ ਇਹ ਆਪਦੇ ਜ਼ਮੀਰ ਤੋਂ ਡਿੱਗ ਚੁੱਕੇ ਆ। ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਇੰਨੀ ਇੱਜ਼ਤ ਮਾਣ ਹੈ ਸਾਡੇ ਬੀਬੀਆਂ ਦਾ, ਸਾਡੀਆਂ ਭੈਣਾਂ ਦਾ। ਜੇ ਸਾਡੇ ਪਿੰਡ ਦੇ ਬੱਚੇ ਕੋਈ ਬੱਚਾ ਵਿਆਹਣ ਜਾਂਦੇ ਸੀ ਨਾ, ਉੱਥੇ ਅਸੀਂ ਪੁੱਛਦੇ ਸੀ ਵੀ ਸਾਡੇ ਪਿੰਡ ਦੀ ਲੜਕੀ ਇੱਥੇ ਕੌਣ ਹੈ, ਉਹਦਾ ਅਸੀਂ ਮਾਨ ਸਨਮਾਨ ਕਰਦੇ ਸੀ। ਲੇਕਿਨ ਇੰਨਾ ਕਿਰਦਾਰ ਇਹਨਾਂ ਡਿੱਗਿਆ, ਇੰਨੀ ਇੰਨੀ ਜ਼ਮੀਰ ਡਿੱਗੀ, ਸਾਡੀਆਂ ਧੀਆਂ ਭੈਣਾਂ ਤੇ ਪਰਚੇ ਕਰਨ ਲੱਗੇ। ਦਰਅਸਲ ਗੱਲ ਇਹ ਹੈ ਕਿ ਇਹ ਜਿੰਨੇ 92 ਦੇ 92 ਐਮਐਲਏ, ਇਹਨਾਂ ਦਾ ਨਾ ਜ਼ਮੀਰ ਰਿਹਾ, ਨਾ ਇਹਨਾਂ ਦਾ ਕਿਰਦਾਰ ਰਿਹਾ। ਇਹਨਾਂ ਨੇ ਆਪ ਦਾ ਸਾਰਾ ਕੁਝ ਲਾਹ ਲੂ ਕੇ, ਸ਼ਰਮ, ਇੱਜ਼ਤ, ਮਾਨ, ਜੋ ਕੁਝ ਉਹ ਦਿੱਲੀ ਵਾਲਿਆਂ ਦੇ ਪੈਰਾਂ ਵਿੱਚ ਰੱਖਤਾ। ਸਾਡੇ ਪੰਜਾਬ 'ਚ ਉਹ ਰਾਜ ਕਰ ਰਹੇ ਹੈ ਜਿਹੜੇ ਦਿੱਲੀ ਦੇ, ਜਿਹੜੇ ਸਾਡੇ ਪੰਜਾਬ ਦੇ ਕਲਚਰ ਨੂੰ ਨਹੀਂ ਜਾਣਦੇ, ਸਾਡੇ ਸੱਭਿਆਚਾਰ ਨੂੰ ਨਹੀਂ ਜਾਣਦੇ ਤੇ ਸਾਡੇ ਜਿਹੜੇ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਉਹ ਨਹੀਂ ਜਾਣਦੇ। ਇਹ ਉਹ ਕਿਰਦਾਰ ਦੇ ਬੰਦੇ ਆ ਕਿ ਜਿਨ੍ਹਾਂ ਨੇ ਆਪਦਾ ਜ਼ਮੀਰ ਸਾਰਾ ਕੇਜਰੀਵਾਲ ਦੇ ਮੂਹਰੇ ਜਿਹੜਾ ਸਿੱਟ ਚੁੱਕੇ ਆ।
ਤਾਂ ਗੁਰਪ੍ਰੀਤ ਜੀ, ਮੈਂ ਤੁਹਾਡੇ ਤੋਂ ਇੱਕ ਸਵਾਲ ਕਰੂੰਗਾ, ਇੱਥੋਂ ਦਾ ਜਿਹੜਾ ਉਮੀਦਵਾਰ ਆ ਉਹ ਸਾਂਝਾ ਉਮੀਦਵਾਰ ਤੁਹਾਡਾ?
ਬਿਲਕੁਲ ਜੀ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਉਹ ਮੇਰੇ ਵਾਈਫ ਆ ਤੇ ਚੋਣ ਨਿਸ਼ਾਨ ਟਰੱਕ ਆ। ਦੂਜਾ ਸਾਡਾ ਵੀਰ ਰਮੇਸ਼, ਇਹ ਬਲਾਕ ਸੰਮਤੀ ਦਾ ਉਮੀਦਵਾਰ ਹੈ ਜੀ, ਇਹ ਅਕਾਲੀ ਦਲ ਵੱਲੋਂ ਸਾਡਾ ਸਾਂਝਾ ਉਮੀਦਵਾਰ ਹੈ ਜੀ। ਬਿਲਕੁਲ ਜੀ।
ਅੱਛਾ, ਹੁਣ ਕਿੰਨੇ ਕੁ ਪਿੰਡ ਦਿਨ ਦੇ ਵਿੱਚ ਕੱਢ ਰਹੇ ਹੋ, ਕਿੰਨੇ ਕੁ ਲੋਕਾਂ ਕੋਲੇ ਜਾ ਰਹੇ ਹੋ, ਵਿਚਰ ਰਹੇ ਹੋ, ਰਿਸਪੌਂਸ ਕੀ ਆ ਰਿਹਾ?
ਕੋਸ਼ਿਸ਼ ਤਾਂ ਬਹੁਤ ਕੱਢਣ ਦੀ ਕਰ ਰਹੇ ਹਾਂ ਜੀ, ਪਰ ਜਿਹੜੇ ਹਿਸਾਬ ਨਾਲ ਭਰਾਵਾਂ ਦਾ ਪਿਆਰ ਮਿਲਦਾ ਉਸ ਹਿਸਾਬ ਨਾਲ ਅੱਧੇ ਵੀ ਨਹੀਂ ਕੱਢੇ ਜਾ ਰਹੇ ਜੀ। ਨਾ ਤਾਂ ਉੱਠਣ ਦਿੱਤਾ ਜਾ ਰਿਹਾ ਉੱਥੋਂ ਤੇ ਗੱਡੀਆਂ ਫਸ ਜਾਂਦੀਆਂ, ਟ੍ਰੈਫਿਕ ਲੱਗ ਜਾਂਦਾ।
ਤੁਹਾਨੂੰ ਸਵਾਲ ਨਹੀਂ ਕੀਤਾ ਸੀ ਅਸੀਂ ਵੀ ਚੁਟਕੀ ਵੀ 2 ਘੰਟਿਆਂ ਦੇ ਵਿੱਚ ਐ ਚੁਟਕੀ ਮਾਰੀ ਸੀ ਵੀ 2 ਘੰਟੇ ਬਸ ਗੇਮ ਆ, ਜਿੱਤ ਪੱਕੀ ਆ। ਮੈਂ ਪੁੱਛਣਾ ਚਾਹੁੰਦਾ ਵੀ ਉਹ 2 ਘੰਟੇ ਆਉਣੇ ਨੇ ਜਾਂ ਨਿਕਲ ਚੁੱਕੇ ਨੇ?
ਨਹੀਂ ਬਈ, ਉਹ 2 ਘੰਟਿਆਂ ਦਾ ਟਾਈਮ ਨਿਕਲ ਗਿਆ।
ਉਹ ਕਿਹੜਾ ਸੀ?
ਉਹ ਕਾਗਜ਼ ਕੈਂਸਲ ਕਰਾਉਣੇ ਸੀ, ਉਹ ਨਹੀਂ ਹੋਏ।
ਮੈਂ ਸੁਣਿਆ ਇਹਨਾਂ ਦੇ ਵੀ ਹੋ ਹੋ ਗਏ ਆਪਦੇ।
ਫਿਰ ਇਹ ਤਾਂ ਚੱਲਦਾ ਵੀਰੇ, ਇਹਨਾਂ ਦੇ ਆਪਦੇ ਵੀ ਹੋ ਗਏ ਵਿੱਚ ਹੀ। ਜੋ ਜਿੱਦਾਂ ਦਾ ਆਪਾਂ ਕਿਸੇ ਲਈ ਕਰਨ ਲਈ ਸੋਚਾਂਗੇ ਆਪਦਾ ਹੋਊਗਾ, ਉਦਾਂ ਦਾ ਨੁਕਸਾਨ ਹੋਊਗਾ।
ਕਿੰਨਾ ਕੁ ਜ਼ੋਰ ਲੱਗਿਆ ਸੀ ਕਾਗਜ਼ ਰਿਜੈਕਟ ਤੁਹਾਡੇ ਕਰਾਉਣ ਤੇ?
ਇਸ ਤੋਂ ਜ਼ਿਆਦਾ ਜ਼ੋਰ ਕੀ ਲਾ ਸਕਦੇ, ਜਿੰਨਾ ਉਹ ਪੱਬਾਂ ਭਾਰ ਹੋ ਕੇ ਲਾ ਸਕਦੇ ਸੀ ਉਹ ਲਾਤਾ ਇਹਨਾਂ ਨੇ।
ਕਹਿੰਦੇ ਕੁਝ ਕੈਂਡੀਡੇਟ ਜਿਹੜੇ ਨੇ ਉਹ ਬਹਿ ਵੀ ਰਹੇ ਨੇ, ਉਹ ਕਹਿੰਦੇ ਨੇ ਵੀ ਅਸੀਂ ਸਮਰਥਨ ਦੇ ਕੇ ਉੱਥੋਂ ਦੇ ਕੈਂਡੀਡੇਟ ਨੂੰ ਜਿਤਾ ਦੇਣਾ, ਇਸ ਤਰ੍ਹਾਂ ਦਾ ਵੀ ਕੁਝ ਹੋ ਰਿਹਾ?
ਬਿਲਕੁਲ ਜੀ, ਉਹ ਇਹਨਾਂ ਦੀ ਜਿਹੜੀ ਐਮਐਲਏ ਸਾਹਿਬ ਆ ਰਜਨੀਸ਼ ਦਹੀਆ ਜੀ, ਇਹਨਾਂ ਦੀ ਬੋਲੀ, ਇਹਨਾਂ ਦਾ ਬਿਹੇਵੀਅਰ ਤੇ ਜੋ ਇਹ ਲੋਕਾਂ ਨਾਲ ਵਰਤਾਵ ਕਰਦੇ ਆ, ਜੋ ਹਲਕੇ 'ਚ ਇਹਨਾਂ ਨੇ ਕੀਤਾ, ਪਿੰਡਾਂ ਦੇ ਵਿੱਚ ਪਾੜ ਪਾਏ ਆ, ਭਰਾ ਨੂੰ ਭਰਾ ਨਾਲ ਲੜਾਇਆ, ਉਹ ਚੀਜ਼ ਨੇ ਇਹਨਾਂ ਦੇ ਨਾਲੋਂ ਜਿਹੜਾ ਵਰਕਰ ਸੀ ਗਰਾਊਂਡ ਲੈਵਲ ਤੇ ਤੋੜ ਦਿੱਤਾ। ਕੋਈ ਇਹਦਾ ਬੇਸ ਨਹੀਂ ਰਹਿ ਗਿਆ ਇੱਥੇ, ਥੱਲੋਂ ਜੜ੍ਹਾਂ ਜਿਹੜੀਆਂ ਉਹ ਪੱਟੀਆਂ ਗਈਆਂ ਤੇ ਬਸ ਹੁਣ ਇਹ ਆ ਵੀ ਡਿੱਗਣ ਦਾ ਵੇਟ ਆ।
ਇੱਕ ਚੀਜ਼ ਹੋਰ ਦੇਖੀ ਹੈ, ਕਹਿੰਦੇ ਵੀ ਤੁਹਾਡੇ ਬੇਟੀਆਂ ਚਾਰੋਂ ਛੋਟੀਆਂ-ਛੋਟੀਆਂ ਸਕੂਲ ਪੜ੍ਹਦੀਆਂ, ਉਹ ਵੀ ਪ੍ਰਚਾਰ ਦੇ ਵਿੱਚ ਡਟੀਆਂ ਹੋਈਆਂ ਨੇ ਨਾਲ ਹੀ, ਉਹਨਾਂ ਦੀਆਂ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ।
ਬਿਲਕੁਲ ਵੀਰ ਜੀ, ਇਹਨਾਂ ਨੇ ਮੇਰੇ ਤੇ ਪਿੱਛੇ ਜੇ ਇਲਜ਼ਾਮ ਲਾਏ ਸੀ, ਇਹਨੇ ਧੱਕਾ ਕਰਨਾ ਜੀ, ਇਹ ਗੈਂਗਸਟਰ ਹੈ ਜੀ, ਉਹ ਹੈ ਜੀ। ਮੈਂ ਨਾ ਬਲਾਕ ਸੰਮਤੀਆਂ ਦੇ ਪੇਪਰ ਭਰਨ ਗਿਆ ਜੀ, ਨਾ ਮੈਂ ਆਪਦੇ ਜ਼ਿਲ੍ਹਾ ਪ੍ਰੀਸ਼ਦ ਦੇ ਪੇਪਰ ਭਰਨ ਗਿਆ। ਮੇਰੇ ਬੱਚੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਤੇ ਮੇਰੀ ਟੀਮ, ਜੋ ਮੇਰੇ ਨਾਲ ਮੇਰੇ ਭਰਾ ਮੇਰੀਆਂ ਭੈਣਾਂ ਖੜੀਆਂ ਨੇ, ਜੋ ਸਾਰੇ ਇੱਥੇ ਖੜੇ ਆ, ਉਹ ਭਰਨ ਗਏ ਸੀ, ਮੈਂ ਤਾਂ ਗਿਆ ਵੀ ਨਹੀਂ। ਠੀਕ ਹੈ ਜੀ, ਤੇ ਉਹਨਾਂ ਨੂੰ ਚਾਅ ਹੈ, ਉਹਨਾਂ ਨੇ ਮੈਂ ਉਹਨਾਂ ਦੇ ਵਿੱਚ ਆਪਦੀ ਲਾਈਫ ਦੇ 10 ਸਾਲ ਖਰਾਬ ਕਰਕੇ ਫੇਰ ਆਇਆ, ਸਹੀ ਟਰੈਕ ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ, ਪਰ ਇਹ ਲੱਤਾਂ ਖਿੱਚ ਰਹੇ ਮੇਰੀਆਂ ਵੀ ਇਹ ਸਹੀ ਟਰੈਕ ਤੇ ਨਹੀਂ ਚੜ੍ਹਨਾ ਚਾਹੀਦਾ। ਪਲਾਟ ਕਰ ਕਰਕੇ ਉੱਤੇ ਸਰਕਾਰ ਨੂੰ ਇਹ ਗੱਲਾਂ ਦੱਸਦੇ ਜੀ ਇਹ ਗੈਂਗਸਟਰ ਆ, ਉਹ ਆ। ਹਾਲਾਂਕਿ ਸਭ ਝੂਠ ਬੋਲ ਰਹੇ ਆ, ਉਤਲੀ ਸਰਕਾਰ ਨੂੰ ਇਹ ਗੁੰਮਰਾਹ ਕਰ ਰਹੇ ਆ। ਦੂਸਰੀ ਗੱਲ, ਜੋ ਇਹਨਾਂ ਦੀਆਂ ਇੱਛਾਵਾਂ, ਜੋ ਇਹ ਇੱਛਾ ਕਰਕੇ ਬੈਠੇ ਆ, ਉਹ ਕਦੇ ਪੂਰੀ ਨਹੀਂ ਹੋਣੀ। ਮਹਾਰਾਜ ਨੇ ਫਤਿਹ ਉਹਨੂੰ ਦੇਣੀ ਆ ਜਿਹਦੀ ਸੋਚ ਸਹੀ ਆ। ਠੀਕ ਹੈ ਜੀ, ਅਸੀਂ ਆਪਦੇ ਭਰਾਵਾਂ ਦੇ, ਆਪਦੇ ਲੋਕਾਂ ਦੇ ਨਾਲ ਤੇ ਗੁਰੂ ਸਾਹਿਬ ਦੀ ਕਿਰਪਾ ਰਹੀ, ਉਹਨਾਂ ਨੇ ਫਤਿਹ ਸਾਡੀ ਝੋਲੀ ਪਾਉਣੀ ਹੈ, ਸਾਡੇ ਲੋਕਾਂ ਦੀ ਝੋਲੀ ਪਾਉਣੀ ਹੈ।
ਕਹਿੰਦੇ ਵੀ ਇਹ ਪਿੰਡ ਇੱਕ ਪਾਸੇ ਹੀ ਜ਼ੋਰ ਲਾ ਦਿੰਦਾ ਜਦੋਂ ਕੋਈ ਵੀ ਕੈਂਡੀਡੇਟ ਹੁੰਦਾ, ਇਸ ਪਿੰਡ ਦੀ ਕਹਿੰਦੇ ਖਾਸੀਅਤ ਆ ਪੁਰਾਣੀ। ਹੁਣ ਕੀ ਲੱਗਦਾ ਅੱਜ ਦਾ ਰਿਸਪੌਂਸ ਕੀ ਆ, ਇੱਕ ਪਾਸੜਾ ਹੋ ਗਿਆ ਕੰਮ ਜਾਂ ਹੋਣਾ ਬਾਕੀ ਆ?
ਇਹ ਜੀ ਸੁਖਵੀਰ, 17 ਤਰੀਕ ਨੂੰ ਜਦੋਂ ਪਟੇਲ ਨਗਰ ਦੀ ਗਿਣਤੀ ਹੋਊਗੀ ਨਾ, ਉਦੋਂ ਤੁਸੀਂ ਵੀ ਉੱਥੇ ਹੋਣਾ ਹੀ ਆ, ਉਦੋਂ ਫਿਰ ਉਹ ਗਿਣਤੀ ਵਾਲੀਆਂ ਆਪਾਂ ਪਰਚੀਆਂ ਮੀਡੀਆ 'ਚ ਕਰ ਦਿਆਂਗੇ ਕੀ ਬਣਿਆ।
ਤਾਂ ਬਿਲਕੁਲ ਤੁਸੀਂ ਇੱਥੋਂ ਕੈਂਡੀਡੇਟ ਹੋ?
ਹਾਂਜੀ।
ਕੀ ਨਾਮ ਤੁਹਾਡਾ?
ਰਮੇਸ਼ ਸ਼ਰਮਾ ਜੀ।
ਕੀ ਰਿਸਪੌਂਸ ਆ ਪਿੰਡ ਦੇ ਵਿੱਚ?
ਬੱਲੇ ਬੱਲੇ ਹੋਈ ਪਈ ਹੈ, ਚੜ੍ਹਦੀ ਕਲਾ ਸਾਰੇ ਪਾਸੇ।
ਪਹਿਲਾਂ ਮਤਲਬ ਅਕਾਲੀ ਦਲ ਤੋਂ ਹੀ ਪਹਿਲਾਂ ਤੋਂ?
ਹਾਂਜੀ, ਸ਼ੁਰੂ ਤੋਂ ਅਕਾਲੀ ਦਲ ਤੋਂ ਆ। ਸਾਡੇ ਭਗਵਾਨ ਜੀ ਖੜੇ ਨੇ, ਜਿੱਧਰ ਹੁਕਮ ਕਰਦੇ ਨੇ ਉਧਰ ਨੂੰ ਚੱਲ ਪਈਦਾ।
ਤਾਂ ਬਿਲਕੁਲ ਬਹੁਤ ਬਹੁਤ ਧੰਨਵਾਦ। ਤਾਂ ਗੁਰਪ੍ਰੀਤ ਸੇਖੋਂ ਔਰ ਜੋਗਿੰਦਰ ਸਿੰਘ ਜਿੰਦੂ ਸਾਬਕਾ ਐਮਐਲਏ ਅਕਾਲੀ ਦਲ ਤੋਂ, ਇਹ ਲਗਾਤਾਰ ਜਿਹੜੇ ਪ੍ਰਚਾਰ ਕਰ ਰਹੇ ਨੇ ਪਿੰਡਾਂ ਦੇ ਵਿੱਚ ਔਰ ਕਈ ਗੱਡੀਆਂ ਜਿਹੜੀਆਂ ਕਰੀਬ ਹੁਣ ਵੀ 100 ਦੇ ਆਸ-ਪਾਸ ਗੱਡੀਆਂ ਲੈ ਕੇ ਲਗਾਤਾਰ ਜਿਹੜਾ ਪ੍ਰਚਾਰ ਉਹ ਚੱਲ ਰਿਹਾ। ਔਰ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਮਸ਼ਹੂਰ ਪਿੰਡ ਆ ਔਰ ਲਗਾਤਾਰ ਇਹ ਪਿੰਡ ਚਰਚਾ ਦੇ ਵਿੱਚ ਰਹਿੰਦਾ ਹੈ। ਇਹ ਉਹੀ ਪਿੰਡ ਦੇ ਵਿੱਚ ਅੱਜ ਪ੍ਰਚਾਰ ਕੀਤਾ ਜਾ ਰਿਹਾ ਜਿੱਥੋਂ ਦੀ ਹੌਟ ਸੀਟ ਬਣੀ ਹੋਈ ਆ ਔਰ ਇਸੇ ਹੀ ਪਿੰਡ ਦੇ ਕੈਂਡੀਡੇਟ ਨੇ, ਇਸੇ ਪਿੰਡ ਦੇ ਕੈਂਡੀਡੇਟ ਨੇ ਔਰ ਉਹਨਾਂ ਦੀ ਧਰਮ ਪਤਨੀ ਹੀ ਜਿਹੜੀ ਆ ਉਹ ਇਲੈਕਸ਼ਨ ਲੜ ਰਹੀ ਹੈਗੀ ਆ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਪਟੇਲ ਨਗਰ ਤੋਂ ਸਾਂਝਾ ਕਰ ਰਹੇ ਹਾਂ। ਅਗਰ ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਜਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।